ਮੁੰਡੇ ਦੇ ਮਾਂ ਪਿਓ ਕੁੜੀ ਵਾਲਿਆਂ ਤੋਂ ਮੰਗਣ ਲੱਗੇ ਦਾਜ, ਪਰ ਮੁੰਡੇ ਨੇ ਕਰ ਦਿੱਤਾ ਆਹ ਕੰਮ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਕੋਈ ਹੀ ਵਿਆਹ ਇਹੋ ਜਿਹਾ ਹੁੰਦਾ ਹੈ ਜਿੱਥੇ ਦਾਜ ਨਾ ਦਿੱਤਾ ਜਾਂਦਾ ਹੈ ਅਤੇ ਨਾ ਲਿਆ ਜਾਂਦਾ ਏ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਕੁੜੀ ਨੂੰ motercycal ਤੇ ਬਿਠਾ ਕੇ ਲਿਜਾ ਰਿਹਾ ਏ। ਦਰਅਸਲ ਜਦੋਂ ਕੁੜੀ ਵਾਲਿਆਂ ਦੇ ਘਰ ਮੁੰਡਾ ਬਰਾਤ ਲੈ ਕੇ ਆਇਆ ਤਾਂ ਮੁੰਡੇ ਦਾ ਪਰਿਵਾਰ ਵਿਆਹ ਤੋਂ ਪਹਿਲਾਂ ਕੁੜੀ ਵਾਲਿਆਂ ਤੋਂ ਦਾਜ ਦੀ ਮੰਗ ਕਰਨ ਲੱਗਾ, ਪਰ ਕੁੜੀ ਵਾਲੇ ਕਹਿੰਦੇ ਕਿ ਤੁਸੀਂ ਵਿਆਹ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਕੁਝ ਨਹੀਂ ਲੈਣਾ ਅਤੇ ਹੁਣ ਐਨ ਮੌਕੇ ਤੇ ਆ ਕੇ ਵਿਆਹ ਤੋਂ ਪਹਿਲਾਂ ਤੁਸੀਂ ਸਮਾਨ ਮੰਗ ਰਹੇ ਹੋ। ਜਦੋਂ ਇਹ ਸਾਰੀ ਗੱਲ ਵਿਚੋਲੇ ਨੇ ਵਿਆਹ ਵਾਲੇ ਮੁੰਡੇ ਨੂੰ ਦੱਸੀ ਕਿ ਤੇਰਾ ਪਰਿਵਾਰ ਕੁੜੀ ਵਾਲਿਆਂ ਤੋਂ ਸਮਾਨ ਮੰਗ ਰਿਹਾ ਹੈ, ਤਾਂ ਮੁੰਡਾ ਆਪਣੇ ਮਾਪਿਓ ਨੂੰ ਕਹਿੰਦਾ ਕਿ ਮੈਨੂੰ ਕੁਝ ਨਹੀਂ ਚਾਹੀਦਾ, ਤੁਸੀਂ ਵਿਆਹ ਹੋ ਜਾਣ ਦਿਓ। ਜਦੋਂ ਮੁੰਡੇ ਦਾ ਪਰਿਵਾਰ ਨਾ ਮੰਨਿਆ ਤਾਂ ਮੁੰਡਾ ਕੁੜੀ ਨਾਲ ਫੇਰੇ ਲੈ ਕੇ ਉਸ ਨੂੰ motercycal ਤੇ ਹੀ ਬਿਠਾ ਕੇ ਲੈ ਗਿਆ ਅਤੇ ਮਾਪਿਓ ਨੂੰ ਕਹਿੰਦਾ ਕਿ ਹੁਣ ਕਰ ਲਓ ਤੁਸੀਂ ਕੀ ਕਰਨਾ, ਮੈਨੂੰ ਕੋਈ ਵੀ ਚੀਜ਼ ਨਹੀਂ ਚਾਹੀਦੀ। ਸੋ ਤੁਸੀਂ ਇਸ ਨੌਜਵਾਨ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।